ਸੋਨੂੰ ਸੀਤੋ ਵਾਲਾ ਇੱਕ ਸਿੱਧਾ ਸਾਦਾ ਬੰਦਾ, ਲੋਕਾਂ ਨੂੰ ਹਸਾਉਣ ਵਾਲਾ ਬੰਦਾ ਕਿੰਨੀਆਂ ਤਕਲੀਫਾਂ ਦੇ ਵਿੱਚ ਆ, ਇਹ ਉਸਨੇ ਆਪਣੀ ਜ਼ਬਾਨੀ ਦੱਸਿਆ ਜਦੋਂ ਉਸ ਦਾ ਇੰਟਰਵਿਊ ਹੋਇਆ ਕਿ ਉਸ ਨੂੰ ਉਸ ਦੇ ਘਰਦਿਆਂ ਨੇ ਵੇਚਤਾ। ਸੋਨੂੰ ਸੀਤੋ ਵਾਲੇ ਨੇ ਦੱਸਿਆ ਕਿ ਇਹ ਉਸ ਦੇ ਨਾਲ ਬਚਪਨ ਤੋਂ ਹੀ ਹੁੰਦਾ ਆ ਰਿਹਾ। ਬਚਪਨ ਦੇ ਵਿੱਚ ਵੀ ਉਹ ਬੜਾ ਧੋਖੇ ਦਾ ਸ਼ਿਕਾਰ ਹੋਇਆ, ਜਿਸ ਤਰ੍ਹਾਂ ਹੁਣ ਉਸ ਦੇ ਨਾਲ ਕਈ ਵੱਡੇ ਵੱਡੇ ਲੋਕ ਧੋਖਾ ਕਰਕੇ ਆਪ ਅੱਗੇ ਲੰਘ ਗਏ ਤੇ ਉਹ ਵਿਚਾਰਾ ਉਸੇ ਹੀ ਗਰੀਬੀ ਦੀ ਮਾਰ ਥੱਲੇ ਹੈ। ਸੋਨੂੰ ਨੇ ਦੱਸਿਆ, ਨਿੱਕੇ ਹੁੰਦੇ ਜਦੋਂ ਵੀ ਉਸਨੇ ਆਪਣੇ ਯਾਰਾਂ ਦੋਸਤਾਂ ਦੇ ਘਰ ਜਾਣਾ ਤਾਂ ਉਹਨਾਂ ਨੇ ਉਸ ਨਾਲ ਧੋਖੇ ਤੋਂ ਪੱਠੇ ਪਵਾ ਲੈਣੇ ਜਾਂ ਕੋਈ ਹੋਰ ਘਰ ਦਾ ਕੰਮ ਕਰਾ ਲੈਣਾ। ਜਦੋਂ ਦਾ ਸੋਨੂੰ ਸੀਤੋ ਵਾਲਾ ਫੇਮਸ ਹੋਇਆ, ਉਸਨੇ ਦੱਸਿਆ ਕਿ ਉਸ ਦੇ ਨਾਲ ਹਰ ਇੱਕ ਨੇ ਐਂ ਕੀਤਾ, ਆਪਣਾ ਕੰਮ ਕਢਾ ਕੇ ਉਸ ਦਾ ਹਾਲ ਚਾਲ ਵੀ ਨਹੀਂ ਪੁੱਛਿਆ। ਬਹੁਤ ਸਾਰੇ ਲੋਕਾਂ ਨੇ ਉਸ ਦੀ ਇੰਟਰਵਿਊ ਕੀਤੀ ਤੇ ਕਿਸੇ ਨੇ ਵੀ ਉਸ ਦਾ ਸਾਥ ਨਹੀਂ ਦਿੱਤਾ, ਬਸ ਆਪਣਾ ਨਾਮ ਬਣਾ ਕੇ ਚਲੇ ਗਏ।